ਮੇਰੀ ਧੀ ਦਾ ਮੂੰਹ ਮੈਨੂੰ ਦੇਖ। ਹਾਏ ਮੇਰੀ ਧੀ। ਮੇਰਾ ਪੁੱਤ ਚਲਾ ਗਿਆ, ਮੇਰੀ ਧੀ ਨਹੀਂ, ਮੇਰਾ ਪੁੱਤ। ਰੱਬ ਨੇ ਵੀ ਦੋ ਧੀਆਂ ਦਿੱਤੀਆਂ ਨੇ, ਪੁੱਤਾਂ ਵਾਂਗੂ ਪਾਲੀਆਂ। ਅੱਜ ਮੇਰਾ ਲੱਕ ਤੋੜ ਗਈ।
ਹਾਏ, ਮੇਰੀ ਧੀ ਦਾ ਮੂੰਹ ਵੀ ਨਹੀਂ ਦੇਖ ਸਕਿਆ। ਹਾਏ, ਮੈਂ ਆਪਣੀ ਮਰੀ ਧੀ ਨੂੰ ਨਹੀਂ ਕਾਲਜੇ ਨਾਲ ਲਾ ਸਕੀ। ਹਾਏ, ਮੈਂ ਆਪਣੀ ਮਰੀ ਧੀ ਨੂੰ ਕਾਲਜੇ ਨਾਲ ਲਾ ਲੈਂਦੀ ਆਪਣੀ ਧੀ ਨੂੰ।
ਆਪਣੀ ਮਰੀ ਧੀ ਦੀ ਫੋਟੋ ਨੂੰ ਸੀਨੇ ਲਾ ਕੇ ਪੂਰੇ ਘਰ ਦੇ ਵਿੱਚ ਰੋਂਦਾ ਕੁਰਲਾਉਂਦਾ ਘੁੰਮ ਰਿਹਾ ਇਹ ਬੇਬਸ ਪਿਓ, ਜਿਸ ਨੇ ਦੱਸਿਆ ਕਿ ਕਿੰਜ ਉਹ ਖੁਦ ਆਟੋ ਚਾਲਕ ਹੈ, ਪਰ ਆਪਣੀ ਧੀ ਨੂੰ ਉਸਨੇ ਵਧੀਆ ਪੜ੍ਹਾ ਲਿਖਾ ਕੇ ਉਸ ਦਾ ਬੀਤੇ ਸਾਲ ਦੇ ਵਿੱਚ ਵਿਆਹ ਕਰਕੇ ਕੈਨੇਡਾ ਭੇਜ ਦਿੱਤਾ ਸੀ। ਨਹੀਂ ਪਤਾ ਸੀ ਕਿ ਅੱਜ ਇਹੋ ਜਿਹੀ ਨੌਬਤ ਆ ਜਾਵੇਗੀ ਕਿ ਕੁੜੀ ਨੂੰ ਆਖਰੀ ਵਾਰ ਦੇਖਣ ਲਈ ਵੀ ਇਸ ਤਰ੍ਹਾਂ ਤਰਲੇ ਮਿੰਨਤਾਂ ਕਰਨੇ ਪੈਣਗੇ। ਘਰ ਦੇ ਵਿੱਚ ਉਸ ਸਮੇਂ ਵੈਣ ਪੈ ਗਏ ਜਦੋਂ ਪਤਾ ਲੱਗਿਆ ਕਿ ਉਹਨਾਂ ਦੀ ਜਵਾਨ ਧੀ, ਜੋ ਕਿ ਵਿਦੇਸ਼ ਦੇ ਵਿੱਚ ਰਹਿੰਦੀ ਹੈ, ਫੋਨ ਨਹੀਂ ਚੱਕ ਰਹੀ। ਇਹ ਸੁਣਦੇ ਹੀ ਪਿਓ ਭੱਜਿਆ ਭੱਜਿਆ ਘਰ ਆਉਂਦਾ ਹੈ ਅਤੇ ਆਪਣੀ ਧੀ ਨੂੰ ਫੋਨ ਕਰਨ ਤੋਂ ਬਾਅਦ ਉਸ ਦੇ ਨਾਲ ਦੀਆਂ ਸਹੇਲੀਆਂ ਦੇ ਨਾਲ ਸੰਪਰਕ ਦੀ ਕੋਸ਼ਿਸ਼ ਕਰਦਾ ਹੈ। ਉਸ ਤੋਂ ਬਾਅਦ ਉਹਨਾਂ ਦੇ ਕੰਨੀਂ ਉਹੀ ਖਬਰ ਪੈਂਦੀ ਹੈ ਜੋ ਕਿ ਉਹ ਕਦੇ ਵੀ ਜਿਉਂਦੇ ਜੀ ਸੁਣਨਾ ਨਹੀਂ ਚਾਹੁੰਦੇ ਸੀ। ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਤੁਹਾਡੀ ਧੀ ਕਮਰੇ ਦੇ ਵਿੱਚ ਮਰੀ ਪਈ ਹੈ। ਆਟੋ ਚਾਲਕ ਪਿਓ ਨੇ ਬੜੀ ਹੀ ਮਿਹਨਤ ਅਤੇ ਹਿੰਮਤ ਦੇ ਨਾਲ ਆਪਣੀ ਕੁੜੀ ਨੂੰ ਪੜ੍ਹਾਇਆ ਲਿਖਾਇਆ ਤੇ ਉਸ ਤੋਂ ਬਾਅਦ ਬੀਤੇ ਸਾਲ ਅਕਤੂਬਰ ਮਹੀਨੇ ਦੇ ਵਿੱਚ ਉਸ ਦਾ ਵਿਆਹ ਕਰਕੇ ਉਸ ਨੂੰ ਵਿਦੇਸ਼ ਤੋਰਿਆ ਸੀ, ਪਰ ਨਹੀਂ ਪਤਾ ਸੀ ਕਿ ਮਹਿਜ਼ 3-4 ਮਹੀਨਿਆਂ ਦੇ ਵਿੱਚ ਹੀ ਉਸ ਨੂੰ ਆਪਣੀ ਧੀ ਦਾ ਆਖਰੀ ਵਾਰ ਮੂੰਹ ਦੇਖਣ ਦੇ ਲਈ ਇੰਜ ਤੜਫਣਾ ਪਵੇਗਾ। ਫਰੀਦਕੋਟ ਦੀ ਬਲਬੀਰ ਬਸਤੀ ਦੀ ਰਹਿਣ ਵਾਲੀ ਨਵਨੀਤ ਕੌਰ ਪੁੱਤਰੀ ਗੁਰਪ੍ਰਤਾਪ ਸਿੰਘ, ਜਿਸ ਦਾ ਵਿਆਹ ਅਕਤੂਬਰ ਮਹੀਨੇ 'ਚ ਹੋਇਆ ਸੀ, ਦਸੰਬਰ ਦੇ ਦੂਜੇ ਹਫ਼ਤੇ ਦੇ ਕਰੀਬ ਉਹ ਸਵਾ ਮਹੀਨਾ ਪਹਿਲਾਂ ਹੀ ਪੜ੍ਹਾਈ ਦੇ ਲਈ ਚਾਵਾਂ ਦੇ ਨਾਲ ਕੈਨੇਡਾ ਭੇਜੀ ਗਈ ਸੀ। ਮਾਪਿਆਂ ਨੂੰ ਇਸ ਗੱਲ ਦੀ ਬੇਹੱਦ ਖੁਸ਼ੀ ਸੀ ਕਿ ਉਹਨਾਂ ਦੀ ਧੀ ਵਿਦੇਸ਼ ਜਾ ਰਹੀ ਹੈ, ਪਰ ਉਹਨਾਂ ਉਸ ਦੇ ਮਰਨ ਦੀ ਖਬਰ ਆਉਣ ਤੋਂ ਬਾਅਦ ਹੁਣ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂ ਜੋ ਇਸ ਗਰੀਬ ਪਰਿਵਾਰ ਦੇ ਸਾਰੇ ਸੁਪਨੇ ਟੁੱਟ ਗਏ। ਉਹ ਸਭ ਕੁਝ ਧਰਿਆ ਧਰਾਇਆ ਰਹਿ ਗਿਆ ਜੋ ਉਹਨਾਂ ਆਪਣੀ ਧੀ ਦੇ ਲਈ ਸੋਚਿਆ ਹੋਇਆ ਸੀ। ਦੱਸਿਆ ਗਿਆ ਕਿ ਕਿੰਜ ਹੁਣੇ-ਹੁਣੇ ਉਸ ਦਾ ਵਿਆਹ ਵੀ ਕੀਤਾ ਗਿਆ ਸੀ ਅਤੇ ਉਸ ਨੂੰ ਵਿਦੇਸ਼ ਭੇਜਿਆ ਗਿਆ। ਨਵਨੀਤ ਦੇ ਪਿਤਾ ਗੁਰਪ੍ਰਤਾਪ ਸਿੰਘ, ਜੋ ਕਿ ਆਟੋ ਚਲਾ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਰਹੇ ਨੇ, ਦੱਸਿਆ ਕਿ ਨਵਨੀਤ ਦੇ ਜਾਣ ਮਗਰੋਂ ਕਿੰਨਾ ਦੁੱਖ ਪਹੁੰਚਿਆ। 2 ਦਿਨ ਪਹਿਲਾਂ ਹੀ ਉਸ ਦੇ ਨਾਲ ਫੋਨ ਤੇ ਗੱਲਬਾਤ ਹੁੰਦੀ ਸੀ ਅਤੇ ਹੁਣ ਅਚਾਨਕ ਹੀ ਉਸ ਦੇ ਨਾਲ ਗੱਲ ਹੋਣੀ ਬੰਦ ਹੋਈ ਤਾਂ ਕਿਸੇ ਹੋਰ ਸਹੇਲੀ ਨੂੰ ਕਿਹਾ ਗਿਆ ਕਿ ਉਸ ਦੇ ਨਾਲ ਗੱਲ ਕਰਵਾਈ ਜਾਵੇ। ਜਦੋਂ ਉਸ ਕੁੜੀ ਨੇ ਉੱਥੇ ਜਾ ਕੇ ਦੇਖਿਆ ਤਾਂ ਉਹ ਦਰਵਾਜ਼ਾ ਨਹੀਂ ਖੋਲ੍ਹ ਰਹੀ ਸੀ ਅਤੇ ਅੰਤ ਸਮੇਂ 'ਚ ਪਤਾ ਲੱਗਦਾ ਹੈ ਕਿ ਕਿੰਜ ਉਹ ਅੰਦਰ ਹੀ ਮੁੱਕ ਚੁੱਕੀ ਹੈ। ਫਿਲਹਾਲ ਪੁਲਿਸ ਦੀ ਮਦਦ ਦੇ ਨਾਲ ਉਸ ਦਾ ਦਰਵਾਜ਼ਾ ਖੋਲ੍ਹਿਆ ਗਿਆ ਅਤੇ ਦੇਖਿਆ ਗਿਆ ਕਿ ਨਵਨੀਤ ਬੁਰੇ ਹਾਲਾਤਾਂ ਦੇ ਵਿੱਚ ਹੈ। ਫਿਲਹਾਲ ਉਸ ਦੀ ਜਾਨ ਕਿਵੇਂ ਗਈ ਹੈ, ਇਸ ਦੇ ਕਾਰਨਾਂ ਸੰਬੰਧੀ ਪਤਾ ਲਗਾਉਣਾ ਬਾਕੀ ਹੈ ਤੇ ਇੱਧਰ ਪਰਿਵਾਰ ਚਾਹੁੰਦਾ ਹੈ ਕਿ ਉਹ ਆਖਰੀ ਵਾਰ ਆਪਣੀ ਬੱਚੀ ਨੂੰ ਦੇਖ ਸਕਣ। ਪਿਤਾ ਨੇ ਦੱਸਿਆ ਕਿ ਅਕਤੂਬਰ ਦੇ ਵਿੱਚ ਉਹਨਾਂ ਆਪਣੀ ਧੀ ਨੂੰ ਘਰੋਂ ਤੋਰਿਆ ਸੀ। ਲੜਕੀ ਦੇ ਕੋਲ ਕੈਨੇਡਾ ਜਾਣ ਦਾ ਉਹਦਾ ਸੁਪਨਾ ਸੀ, ਪਰ ਉਸ ਤੋਂ ਪਹਿਲਾਂ ਹੀ ਇਹ ਮੰਦਭਾਗਾ ਭਾਣਾ ਵਾਪਰ ਗਿਆ। ਉਹਨਾਂ ਵੱਲੋਂ ਸਰਕਾਰ ਦੇ ਅੱਗੇ ਗੁਹਾਰ ਲਗਾਈ ਜਾ ਰਹੀ ਹੈ ਕਿ ਧੀ ਨੂੰ ਆਖਰੀ ਵਾਰ ਉਹ ਦੇਖਣਾ ਚਾਹੁੰਦੇ ਨੇ ਅਤੇ ਉਸ ਦੀ ਮ੍ਰਿਤਕ ਦੇਹ ਪੰਜਾਬ ਪਹੁੰਚ ਜਾਵੇ।
ਨਵਨੀਤ ਕੌਰ ਨਾਮ ਸੀਗਾ ਜੀ। 12 ਦਸੰਬਰ ਨੂੰ ਚੜਾਈ ਹੈ, ਚਾਵਾਂ ਨਾਲ ਚੜਾਈ ਕੈਨੇਡਾ। ਕੱਲ ਸਾਨੂੰ ਫੋਨ ਆਇਆ ਸਾਡੇ ਕੋਲ 10 ਵਜੇ, ਤੁਹਾਡੀ ਕੁੜੀ ਖਤਮ ਹੋ ਗਈ ਹੈ। ਹਾਏ,
ਕਿਵੇਂ ਹੋਇਆ ਹਾਦਸਾ, ਕਹਿੰਦੇ ਕਿਵੇਂ?
ਪਤਾ ਹੀ ਨਹੀਂ ਸਾਨੂੰ ਜੀ, ਕੁਝ ਨਹੀਂ ਪਤਾ।
ਕਿਸੇ ਨੇ ਕੁਝ ਨਹੀਂ ਦੱਸਿਆ ਕਿ ਕਿਉਂ?
ਕੁਝ ਨਹੀਂ ਜੀ ਕਹਿੰਦਾ, ਸਾਨੂੰ ਫੋਨ ਨਹੀਂ ਆਇਆ। ਲਾਸਟ ਫੋਨ ਇਹਨੇ ਆਪਣੀ ਮੰਮਾ ਨਾਲ ਕੀਤੀ 2 ਵਜੇ ਤੱਕ ਕੱਲ ਤੋਂ, ਜਿਹੜੀ ਪਹਿਲੀ ਰਾਤ ਸੀਗੀ ਜੀ। ਅਗਲੇ ਦਿਨ ਫੋਨ ਨਹੀਂ ਆਇਆ। ਮੈਂ ਬਠਿੰਡੇ ਆਟੋ ਚਲਾਉਂਦਾ ਜੀ। ਮੇਰੇ ਘਰ ਦੇ ਕਹਿੰਦੇ ਆ ਜਾਓ, ਕੁੜੀ ਦਾ ਫੋਨ ਨਹੀਂ ਆਇਆ, ਘਬਰਾ ਪਈ ਜਾਂਦਾ। ਮੈਂ ਘਰੇ ਆ ਗਿਆ, ਮੈਂ ਵੀ ਲਾਇਆ, ਨਹੀਂ ਚੱਕਿਆ। ਫਿਰ ਰਾਤੀ ਲਾਇਆ, ਨਹੀਂ ਚੱਕਿਆ। ਸਾਰੀ ਰਾਤ, ਸਵੇਰੇ 3 ਵਜੇ ਮੈਨੂੰ ਘਰਦਿਆਂ ਉਠਾਇਆ। ਉੱਥੇ ਕੁੜੀ ਨੂੰ ਅਸੀਂ ਫੋਨ ਕੀਤਾ, ਕਹਿੰਦੀ ਅੰਕਲ ਮੈਂ ਜਾਨੀ ਆ। ਉਹ ਗਈ ਹੈ, ਉਹਨੇ ਜਾ ਕੇ ਘਰ ਲੱਭ ਕੇ ਦਰਵਾਜ਼ਾ ਖੜਕਾਇਆ, ਨਹੀਂ। ਜਿਹੜੇ ਉਹਦੇ ਨਾਲ ਰਹਿੰਦੇ ਸੀਗਾ ਮੁੰਡਾ, ਉਹ ਅਲੱਗ ਰਹਿੰਦਾ ਸੀਗਾ, ਇਹ ਦੋ ਹੀ ਕਮਰੇ ਸੀਗੇ। ਉਹਨੂੰ ਵਿਚਾਰੇ ਨੂੰ ਫੋਨ ਕੀਤਾ, ਉਹ ਕਹਿੰਦਾ ਕਿ ਕੋਈ ਨਹੀਂ, ਦੇਖਦੇ ਆ। ਉਹਨੇ ਖੜਕਾਇਆ, ਨਹੀਂ। ਫਿਰ ਉਹਨਾਂ ਪੁਲਿਸ ਬੁਲਾਈ ਹੈ। ਕਹਿੰਦੇ ਜਿਵੇਂ ਸਾਨੂੰ ਦੱਸਿਆ ਜੀ, ਪੁਲਿਸ ਨੇ ਖੋਲਿਆ ਤੇ ਅੰਦਰ ਮਰੀ ਪਈ ਹੈ ਜੀ। ਉਹ ਰੋਲ ਗਈ ਸਾਨੂੰ। ਮੇਰੀ ਧੀ ਮੈਨੂੰ ਕਹਿੰਦੀ, ਪਾਪਾ ਕੁਝ ਨਾ ਘਬਰਾਓ, ਤੁਸੀਂ ਐਡੇ ਵੱਡੇ ਜਰਨਲਿਸਟ ਸੀਗੇ, ਤੁਸੀਂ ਆਟੋ ਜਾ ਕੇ ਮੈਂ ਤੁਹਾਨੂੰ ਬੜਾ ਵੱਡਾ ਫੇਰ ਕਰ ਦਾਂਗੀ, ਤੁਹਾਨੂੰ ਵੱਡਾ ਬਿਜ਼ਨਸ ਖਿਲਾ ਕੇ ਦਾਂਗੀ। ਕਰ ਗਈ ਸਾਨੂੰ ਕੱਕੋਲ ਆ ਜੀ।
ਕਿੰਨਾ ਚਿਰ ਹੋ ਗਿਆ ਸੀ ਗਈ ਨੂੰ?
12 ਦਸੰਬਰ ਨੂੰ ਗਈ ਜੀ।
ਪਹਿਲੀ ਵਾਰੀ 12 ਸਤੰਬਰ ਨੂੰ
9 ਤਰੀਕ ਨੂੰ ਕਾਲਜ ਲੱਗਾ।
ਨਹੀਂ, ਹੁਣੇ ਗਈ 12 ਦਸੰਬਰ ਨੂੰ।
12 ਦਸੰਬਰ ਨੂੰ ਗਈ ਜੀ, ਪਹਿਲੀ ਵਾਰੀ ਗਈ ਹੈ ਜੀ।
ਤੇ ਸਟੱਡੀ ਵੀਜ਼ੇ ਤੇ ਜਾਂ?
ਸਟੱਡੀ ਵੀਜ਼ੇ ਤੇ ਗਈ ਜੀ। ਅਸੀਂ ਤਾਂ ਆਪਣੇ ਪ੍ਰਾਹੁਣੇ ਦੇ ਜਾਣ ਦੀਆਂ ਤਿਆਰੀਆਂ ਕਰਦੇ ਪਏ ਹਾਂ।
ਹੁਣ ਮੈਰਿਜ ਕੀਤੀ
1 ਅਕਤੂਬਰ ਨੂੰ ਅਸੀਂ ਉਹਦਾ ਵਿਆਹ ਕੀਤਾ ਪਹਿਲਾਂ। ਇੰਨਾ ਸੋਹਣਾ ਸਾਨੂੰ ਪ੍ਰਾਹੁਣਾ ਮਿਲਿਆ, ਰੱਬ ਮੈਂ ਕਹਿੰਦਾ ਸਭ ਨੂੰ ਦਵੇ ਉਦਾਂ ਦਾ। ਇੰਨਾ ਸੋਹਣਾ, ਇੰਨਾ ਚੰਗਾ ਪੁੱਤ ਮਿਲਿਆ ਮੈਨੂੰ। ਉਹ ਮੇਰੇ ਕੋਲ ਮੈਂ ਗੁਰ ਨਹੀਂ, ਮੇਰੇ ਭੈਣ ਭਰਾ ਵਾਂਗੂ ਨੇ। ਇੰਨਾ ਇੰਨਾ ਪਰਿਵਾਰ ਚੰਗਾ, ਢੁੱਡੀ ਰਹਿੰਦੇ ਨੇ। ਉਹ ਵੀ ਵਿਚਾਰੇ ਰੁੱਲ ਗਏ, ਅਸੀਂ ਵੀ ਰੁੱਲ ਗਏ ਜੀ, ਦੋ ਟੱਬਰ ਰੁੱਲ ਗਏ ਸਾਡੇ।
ਕੀ ਮੰਗ ਕਰਦਾ, ਕੀ ਲੱਗਦਾ ਸਰਕਾਰ ਕੀ ਮਦਦ ਕਰੇ ਤੁਹਾਡੀ?
ਓਏ ਸਾਨੂੰ ਭਾਜੀ ਕੀ ਚਾਹੀਦਾ, ਸਾਡੀ ਧੀ ਦੀ ਮਿੱਟੀ ਆ ਜੇ ਤੇ ਅਸੀਂ ਇੰਨੇ ਜੋਗੇ ਹੈ ਨਹੀਂ ਮੈਂ ਉਹਨੂੰ ਲਿਆ ਸਕਾਂ ਜੀ। ਮੈਂ ਤਾਂ ਇਹੋ ਹੀ ਹੱਥ ਜੋੜ ਕੇ ਬੇਨਤੀ ਕਰਦਾ, ਮੇਰੀ ਧੀ ਮੈਨੂੰ ਮਰੀ ਆ ਜੇ ਕਿਤੇ ਦੇਖ ਲਈਏ ਜਾ, ਮੇਰੀ ਧੀ ਦਾ ਮੂੰਹ ਮੈਨੂੰ ਦੇਖ। ਹਾਏ ਵੇ ਧੀਏ। ਮੇਰਾ ਪੁੱਤ ਚਲਾ ਗਿਆ, ਮੇਰੀ ਧੀ ਨਹੀਂ, ਮੇਰਾ ਪੁੱਤ। ਰੱਬ ਨੇ ਵੀ ਦੋ ਧੀਆਂ ਦਿੱਤੀਆਂ, ਮੈਂ ਪੁੱਤਾਂ ਵਾਂਗੂ ਪਾਲੀਆਂ, ਅੱਜ ਮੇਰਾ ਲੱਕ ਤੋੜ ਗਈ।
ਨਵਨੀਤ ਕੌਰ ਨਾਂ ਜੀ ਬੇਟੀ ਦਾ। ਇਹ 1 ਅਕਤੂਬਰ ਨੂੰ ਇਹਦੀ ਮੈਰਿਜ ਕੀਤੀ ਹੈ ਜੀ ਤੇ 12 ਦਸੰਬਰ ਨੂੰ ਇਹ ਕੈਨੇਡਾ ਗਈ ਹੈ ਜੀ। ਉੱਥੇ ਇਹਨਾਂ ਨੂੰ ਪਰਸੋਂ ਸਵੇਰ ਕੱਲ੍ਹ ਸਵੇਰ ਫੋਨ ਆਇਆ ਇਹਨਾਂ ਨੂੰ ਕਿ ਇਹਨਾਂ ਦੀ ਬੇਟੀ ਦੀ ਡੈਥ ਹੋ ਗਈ ਹੈ ਜੀ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਸਰਕਾਰ ਅੱਗੇ ਅਪੀਲ ਕਰਦਾ ਕਿ ਇੱਕ ਤਾਂ ਪਤਾ ਲਗਾਇਆ ਜਾਵੇ ਕਿ ਇਹਦਾ ਕਾਰਨ ਕੀ ਹੈ ਜੀ, ਇਹਦੀ ਮੌਤ ਦਾ ਕਾਰਨ ਕੀ ਹੈਗਾ ਜੀ। ਤੇ ਮੈਂ ਸਾਰੇ ਪ੍ਰਸ਼ਾਸਨ ਨੂੰ, ਸਾਰੇ ਸਮਾਜ ਸੇਵੀਆਂ ਨੂੰ, ਸਾਰੇ ਐਨਜੀਓ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹਨਾਂ ਦੀ ਬੇਟੀ ਦੀ ਮਿੱਟੀ ਲਿਆਉਣ ਦੇ ਵਿੱਚ ਇਹਨਾਂ ਦੀ ਮਦਦ ਕੀਤੀ ਜਾਵੇ ਜੀ। ਮੈਂ ਤੁਹਾਡਾ ਪ੍ਰੈਸ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਖਬਰ ਸਾਰਿਆਂ ਤੱਕ ਪਹੁੰਚਣੀ ਚਾਹੀਦੀ ਹੈ ਜੀ। ਇਹਨਾਂ ਦੀ ਮਦਦ ਕੀਤੀ ਜਾਵੇ ਤਾਂ ਜੋ ਆਪਦੀ ਧੀ ਦੀ ਮਿੱਟੀ ਨੂੰ ਇੱਥੇ ਲਿਆ ਸਕਣ ਜੀ।
ਨਵਨੀਤ ਕੌਰ ਨਾਮ ਸੀਗਾ ਜੀ। 12 ਦਸੰਬਰ ਨੂੰ ਚੜਾਈ ਹੈ, ਚਾਵਾਂ ਨਾਲ ਚੜਾਈ ਕੈਨੇਡਾ। ਕੱਲ ਸਾਨੂੰ ਫੋਨ ਆਇਆ ਸਾਡੇ ਕੋਲ 10 ਵਜੇ, ਤੁਹਾਡੀ ਕੁੜੀ ਖਤਮ ਹੋ ਗਈ ਹੈ। ਹਾਏ,
ਕਿਵੇਂ ਹੋਇਆ ਹਾਦਸਾ ਕਹਿੰਦੇ ਕਿਵੇਂ?
ਪਤਾ ਹੀ ਨਹੀਂ ਸਾਨੂੰ ਜੀ, ਕੁਝ ਨਹੀਂ ਪਤਾ,
ਕਿਸੇ ਨੇ ਕੁਛ ਨਹੀਂ ਦੱਸਿਆ ਕਿ ਕਿਉਂ?
ਕੁਝ ਨਹੀਂ ਜੀ। ਕਹਿੰਦਾ ਸਾਨੂੰ ਫੋਨ ਨਹੀਂ ਆਇਆ। ਲਾਸਟ ਫੋਨ ਇਹਨੇ ਆਪਣੀ ਮੰਮਾ ਨਾਲ ਕੀਤੀ 2 ਵਜੇ ਤੱਕ ਕੱਲ ਤੋਂ, ਜਿਹੜੀ ਪਹਿਲੀ ਰਾਤ ਸੀਗੀ ਜੀ। ਅਗਲੇ ਦਿਨ ਫੋਨ ਨਹੀਂ ਆਇਆ। ਮੈਂ ਬਠਿੰਡੇ ਆਟੋ ਚਲਾਉਂਦਾ ਜੀ। ਮੇਰੇ ਘਰ ਦੇ ਕਹਿੰਦੇ ਆ ਜਾਓ, ਕੁੜੀ ਦਾ ਫੋਨ ਨਹੀਂ ਆਇਆ, ਘਬਰਾ ਪਈ ਜਾਂਦਾ। ਮੈਂ ਘਰੇ ਆ ਗਿਆ, ਮੈਂ ਵੀ ਲਾਇਆ, ਨਹੀਂ ਚੱਕਿਆ। ਫਿਰ ਰਾਤੀ ਲਾਇਆ, ਨਹੀਂ ਚੱਕਿਆ ਸਾਰੀ ਰਾਤ। ਸਵੇਰੇ 3 ਵਜੇ ਮੈਨੂੰ ਘਰਦਿਆਂ ਉਠਾਇਆ। ਉੱਥੇ ਕੁੜੀ ਨੂੰ ਅਸੀਂ ਫੋਨ ਕੀਤਾ, ਕਹਿੰਦੀ ਅੰਕਲ ਮੈਂ ਜਾਨੀ ਆ। ਉਹ ਗਈ ਹੈ, ਉਹਨੇ ਜਾ ਕੇ ਘਰ ਲੱਭ ਕੇ ਦਰਵਾਜ਼ਾ ਖੜਕਾਇਆ, ਨਹੀਂ। ਜਿਹੜੇ ਉਹਦੇ ਨਾਲ ਰਹਿੰਦੇ ਸੀਗਾ ਮੁੰਡਾ, ਉਹ ਅਲੱਗ ਰਹਿੰਦਾ ਸੀਗਾ, ਇਹ ਦੋ ਹੀ ਕਮਰੇ ਸੀਗੇ। ਉਹਨੂੰ ਵਿਚਾਰੇ ਨੂੰ ਫੋਨ ਕੀਤਾ, ਉਹ ਕਹਿੰਦਾ ਕਿ ਕੋਈ ਨਹੀਂ, ਦੇਖਦੇ ਆ। ਉਹਨੇ ਖੜਕਾਇਆ, ਨਹੀਂ। ਫਿਰ ਉਹਨੇ ਪੁਲਿਸ ਬੁਲਾਈ ਹੈ। ਕਹਿੰਦੇ ਜਿਵੇਂ ਸਾਨੂੰ ਦੱਸਿਆ ਜੀ, ਪੁਲਿਸ ਨੇ ਖੋਲਿਆ ਤੇ ਅੰਦਰ ਮਰੀ ਪਈ ਹੈ ਜੀ।
ਉਹ ਰੋਲ ਗਈ ਸਾਨੂੰ। ਮੇਰੀ ਧੀ ਮੈਨੂੰ ਕਹਿੰਦੀ, ਪਾਪਾ ਕੁਝ ਨਾ ਘਬਰਾਓ, ਤੁਸੀਂ ਐਡੇ ਵੱਡੇ ਜਰਨਲਿਸਟ ਸੀਗੇ, ਤੁਸੀਂ ਆਟੋ ਜਾ ਕੇ ਮੈਂ ਤੁਹਾਨੂੰ ਬੜਾ ਵੱਡਾ ਫੇਰ ਕਰ ਦਾਂਗੀ, ਤੁਹਾਨੂੰ ਵੱਡਾ ਬਿਜ਼ਨਸ ਖਿਲਾ ਕੇ ਦਾਂਗੀ। ਕਰ ਗਈ ਸਾਨੂੰ ਕੱਕੋਲਾ ਜੀ।
ਕਿੰਨਾ ਚਿਰ ਹੋ ਗਿਆ ਸੀ ਗਈ ਨੂੰ?
12 ਦਸੰਬਰ ਨੂੰ ਗਈ ਜੀ।
ਪਹਿਲੀ ਵਾਰੀ 12 ਸਤੰਬਰ ਨੂੰ
9 ਤਰੀਕ ਨੂੰ ਕਾਲਜ ਲੱਗਾ।
ਨਹੀਂ, ਹੁਣੇ ਗਈ 12 ਦਸੰਬਰ ਨੂੰ।
12 ਦਸੰਬਰ ਨੂੰ ਗਈ ਜੀ, ਪਹਿਲੀ ਵਾਰੀ ਗਈ ਹੈ ਜੀ।
ਤੇ ਸਟੱਡੀ ਵੀਜ਼ੇ ਤੇ ਜਾਂ?
ਸਟੱਡੀ ਵੀਜ਼ੇ ਤੇ ਗਈ ਜੀ। ਅਸੀਂ ਤਾਂ ਆਪਣੇ ਪ੍ਰਾਹੁਣੇ ਦੇ ਜਾਣ ਦੀਆਂ ਤਿਆਰੀਆਂ ਕਰਦੇ ਪਏ ਹਾਂ।
ਹੁਣ ਮੈਰਿਜ ਕੀਤੀ ਸੀ।
1 ਅਕਤੂਬਰ ਨੂੰ ਅਸੀਂ ਉਹਦਾ ਵਿਆਹ ਕੀਤਾ ਪਹਿਲਾਂ। ਇੰਨਾ ਸੋਹਣਾ ਸਾਨੂੰ ਪ੍ਰਾਹੁਣਾ ਮਿਲਿਆ, ਰੱਬ ਮੈਂ ਕਹਿੰਦਾ ਸਭ ਨੂੰ ਦਵੇ ਓਦਾਂ ਦਾ। ਇੰਨਾ ਸੋਹਣਾ, ਇੰਨਾ ਚੰਗਾ ਪੁੱਤ ਮਿਲਿਆ ਮੈਨੂੰ। ਉਹ ਮੇਰੇ ਕੋਲ ਮੈਂ ਗੁਰ ਨਹੀਂ, ਮੇਰੇ ਭੈਣ ਭਰਾ ਵਾਂਗੂ ਨੇ। ਇੰਨਾ ਇੰਨਾ ਪਰਿਵਾਰ ਚੰਗਾ, ਢੁੱਡੀ ਰਹਿੰਦੇ ਨੇ। ਉਹ ਵੀ ਵਿਚਾਰੇ ਰੁੱਲ ਗਏ, ਅਸੀਂ ਵੀ ਰੁੱਲ ਗਏ ਜੀ, ਦੋ ਟੱਬਰ ਰੁੱਲ ਗਏ ਸਾਡੇ।
ਕੀ ਮੰਗ ਕਰਦਾ, ਕੀ ਲੱਗਦਾ ਸਰਕਾਰ ਕੀ ਮਦਦ ਕਰੇ ਤੁਹਾਡੀ?
ਓਏ ਸਾਨੂੰ ਭਾਜੀ ਕੀ ਚਾਹੀਦਾ, ਸਾਡੀ ਧੀ ਦੀ ਮਿੱਟੀ ਆ ਜੇ ਇੱਥੇ। ਅਸੀਂ ਇੰਨੇ ਜੋਗੇ ਹੈ ਨਹੀਂ ਮੈਂ ਉਹਨੂੰ ਲਿਆ ਸਕਾਂ ਜੀ। ਮੈਂ ਤਾਂ ਇਹੋ ਹੀ ਹੱਥ ਜੋੜ ਕੇ ਬੇਨਤੀ ਕਰਦਾ, ਮੇਰੀ ਧੀ ਮੈਨੂੰ ਮਰੀ ਆ ਜੇ ਕਿਤੇ ਦੇਖ ਲਈਏ ਜਾ। ਮੇਰੀ ਧੀ ਦਾ ਮੂੰਹ ਮੈਨੂੰ ਦੇਖ। ਹਾਏ ਮੇਰੀ ਧੀ। ਮੇਰਾ ਪੁੱਤ ਚਲਾ ਗਿਆ, ਮੇਰੀ ਧੀ ਨਹੀਂ, ਮੇਰਾ ਪੁੱਤ। ਰੱਬ ਨੇ ਵੀ ਦੋ ਧੀਆਂ ਦਿੱਤੀਆਂ, ਮੈਂ ਪੁੱਤਾਂ ਵਾਂਗੂ ਪਾਲਿਆ, ਅੱਜ ਮੇਰਾ ਲੱਕ ਤੋੜ ਗਈ।